ਸਤਿ ਸ਼੍ਰੀ ਅਕਾਲ ਜੀ, P9 news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਇਸ ਵੇਲੇ ਅਗਰ ਅਸੀਂ ਗੱਲ ਕਰੀਏ ਤਾਂ ਸਰਦੀਆਂ ਤੇ ਗਰਮੀਆਂ ਦਾ ਵਿਚਾਲਾ ਮੌਸਮ ਚੱਲ ਰਿਹਾ ਹੈ। ਲੋਕ ਸਵੇਰੇ ਗਰਮ ਹੋ ਜਾਂਦੇ ਨੇ, ਟੀ-ਸ਼ਰਟ ਦੇ ਵਿੱਚ ਆ ਜਾਂਦੇ ਨੇ, ਹੁੱਡੀ ਦੇ ਵਿੱਚ ਆ ਜਾਂਦੇ ਨੇ, ਪਰ ਜੇ ਰਾਤ ਨੂੰ ਦੇਖੀਏ ਤਾਂ ਇੱਕ ਜੈਕਟ ਦੇ ਉੱਤੇ ਇੱਕ ਹੋਰ ਜੈਕਟ ਪਾਉਣ ਨੂੰ ਫਿਰਦੇ ਨੇ। ਤਾਂ ਇਹ ਮੌਸਮ ਜਿਹੜਾ ਚੱਲ ਰਿਹਾ, ਇਹਦੇ ਵਿੱਚ ਲੋਕਾਂ ਨੂੰ ਕੀ ਅਵੇਅਰਨੈਸ ਰੱਖਣੀ ਚਾਹੀਦੀ ਹੈ, ਕਿਹੜੀ-ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਗੱਲਬਾਤ ਕਰਾਂਗੇ। ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ, ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਹੈ ਸਰ ਤੁਹਾਡਾ।
ਸ਼ੁਕਰੀਆ ਜੀ।
ਸਰ, ਜਿੱਦਾਂ ਤੁਹਾਨੂੰ ਪਤਾ ਹੈ ਵੀ ਹੁਣ ਮੌਸਮ ਜਿਹੜਾ ਵਿਚਾਲਾ ਹੀ ਹੋਇਆ ਪਿਆ, ਨਾ ਠੰਡ ਹੈ ਜ਼ਿਆਦਾ ਨਾ ਗਰਮੀ ਹੈ, ਪਰ ਰਾਤ ਨੂੰ ਇੱਕ ਟਾਈਮ ਟੈਂਪਰੇਚਰ ਜਿਹੜਾ ਡਿੱਗ ਜਾਂਦਾ ਹੈ, ਸਵੇਰੇ ਉਹੀ ਟੈਂਪਰੇਚਰ 22-23 ਤੇ ਪਹੁੰਚ ਜਾਂਦਾ ਹੈ, ਪਰ ਰਾਤੀ ਉਹੀ 6-7 ਤੇ ਰਹਿ ਜਾਂਦਾ। ਤੇ ਲੋਕਾਂ ਨੂੰ ਇਸ ਚੀਜ਼ 'ਚ ਕਿਹਦਾ ਕਿਹਦਾ ਧਿਆਨ ਰੱਖਣਾ ਚਾਹੀਦਾ ਵੀ ਕੀ ਕੱਪੜੇ ਅੱਧੇ ਪਾਣੇ ਚਾਹੀਦੇ ਹੈ ਜਾਂ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਉਹ ਬਿਮਾਰ ਨਾ ਹੋਣ?
ਦੇਖੋ ਜੀ, ਜੋ ਮੌਸਮ ਇਸ ਵੇਲੇ ਬਦਲ ਰਿਹਾ ਹੈ, ਕਦੀ ਗਰਮੀ ਕਦੀ ਸਰਦੀ, ਇਸ ਦੌਰਾਨ ਬੰਦੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ ਕਿ ਉਹਨੂੰ ਕੱਪੜੇ ਉਤਾਰ ਦੇਣੇ ਚਾਹੀਦੇ ਨੇ ਵੀ ਧੁੱਪੇ ਬੈਠੇ ਆ ਤਾਂ ਕੱਪੜੇ ਉਤਾਰ ਤੇ ਉਸ ਤੋਂ ਬਾਅਦ ਹੋ ਗਏ। ਇਹੀ ਮੌਸਮ ਹੁੰਦਾ ਜਦੋਂ ਬੰਦਾ ਗਰਮ ਸਰਦ ਹੁੰਦਾ ਤੇ ਬਿਮਾਰੀਆਂ ਨੂੰ ਨਿਯੋਤਾ ਦਿੰਦਾ। ਬੰਦੇ ਨੂੰ ਆਪਣੇ ਆਪ ਨੂੰ ਪੂਰਾ ਕਵਰ ਕਰਕੇ ਰੱਖਣਾ ਚਾਹੀਦਾ ਹੈ। ਘੱਟ ਤੋਂ ਘੱਟ ਉਹ ਕੋਈ ਨਾ ਕੋਈ ਸਵੈਟ ਸ਼ਰਟ ਟਾਈਪ ਇਦਾਂ ਦਾ ਕੋਈ ਕੱਪੜਾ ਜ਼ਰੂਰ ਪਾ ਕੇ ਰੱਖੇ। ਅੱਧੀ ਬਾਂਹ ਦੀ ਟੀ-ਸ਼ਰਟਾਂ ਪਾਣੀਆਂ, ਦੂਸਰੀਆਂ ਪਾਣੀਆਂ ਦਿਨ 'ਚ, ਉਹ ਗਲਤ ਹੋ ਜਾਂਦਾ। ਉਹਨੂੰ ਪਾਉਣ ਦੇ ਨਾਲ ਉਹ ਬਿਮਾਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਇਹੀ ਪ੍ਰੋਬਲਮਾਂ ਦੁਬਾਰਾ ਸ਼ੁਰੂ ਹੋ ਜਾਂਦੀਆਂ, ਖਾਂਸੀ, ਜ਼ੁਕਾਮ, ਬੁਖਾਰ, ਲੱਤ ਦਰਦ ਵਗੈਰਾ ਵਗੈਰਾ। ਇਸੀ ਕਰਕੇ ਹੁਣ ਬਿਮਾਰੀ ਜਿੱਦਾਂ ਟਾਈਫਾਇਡ, ਨਮੋਨੀਆ ਦੀ ਬਿਮਾਰੀਆਂ ਵੱਧ ਰਹੀਆਂ ਨੇ।
ਅਗਰ ਸਰ ਗੱਲ ਕਰੀਏ ਤਾਂ ਦੂਸਰੀ ਇੱਕ ਬਿਮਾਰੀ ਜਿਹਦਾ ਬਹੁਤ ਜ਼ਿਆਦਾ ਹਊਆ ਬਣ ਰੱਖਿਆ ਇਸ ਵੇਲੇ, ਕਿਹਾ ਜਾਂਦਾ ਵੀ ਕਰੋਨਾ ਆਇਆ 2019, 20, 21 ਦੇ ਵਿੱਚ ਬਹੁਤ ਪਰੇਸ਼ਾਨ ਰਹੇ ਲੋਕ, ਤੇ ਹੁਣ ਉਹ ਬਿਮਾਰੀ ਜਿਹੜੀ HVMP ਆ ਚੁੱਕੀ ਹੈ ਤੇ ਲੋਕ ਕਹਿ ਰਹੇ ਨੇ ਵੀ HVMP ਜਿਹੜੀ ਆ ਉਹ ਕਰੋਨਾ ਤੋਂ ਵੀ 10 ਗੁਣਾ ਜ਼ਿਆਦਾ ਖਤਰਨਾਕ ਬਿਮਾਰੀ ਹੈ। ਕੀ ਹੈ ਇਹ HVMP, ਇੱਕ ਵਾਰੀ ਤੁਸੀਂ ਦੱਸੋਗੇ?
HPMP corona ਦਾ ਇੱਕ ਥੋੜਾ ਜਿਹਾ ਵਿਗੜਿਆ ਹੋਇਆ ਰੂਪ ਹੈ। ਕਰੋਨਾ ਐਕਚੁਅਲ ਦੇ ਵਿੱਚ ਵੀ ਇੱਕ ਨਮੋਨੀਆ ਦਾ ਵਿਗੜਿਆ ਹੋਇਆ ਰੂਪ ਸੀਗਾ, ਜਿਹਨੂੰ ਸਭ ਨੇ ਬਹੁਤ ਬੜਾ ਬਣਾਇਆ ਕਿ ਇਹ ਬਹੁਤ ਬੜੀ ਚੀਜ਼ ਹੈ। ਨੋ ਡਾਊਟ ਉਹ ਬੜੀ ਚੀਜ਼ ਹੈ, ਕਿਉਂਕਿ ਉਹ ਬਹੁਤ ਤੇਜ਼ੀ ਨਾਲ ਫੈਲਿਆ ਸੀਗਾ ਤੇ ਉਹ ਫੈਲਦਾ ਵੀ, ਉਹਦਾ ਜਿਹੜਾ ਵਾਇਰਸ ਹੈ, ਬਹੁਤ ਤੇਜ਼ੀ ਨਾਲ ਫੈਲਦਾ। ਜਿੱਥੇ ਤੱਕ ਆਪਾਂ ਗੱਲ ਕਰੀਏ ਹੁਣ HMPV ਦੀ, ਤੇ ਇਹ ਹਜੇ ਤੱਕ ਆਪਣੇ ਹਿੰਦੁਸਤਾਨ 'ਚ ਇੰਨਾ ਜ਼ਿਆਦਾ ਨਹੀਂ ਹੈਗਾ। ਬਾਹਰ ਕੁਝ ਕੰਟਰੀਆਂ ਦੇ ਵਿੱਚ ਕੁਝ ਇੱਕ ਕੇਸਿਸ ਆਏ ਨੇ ਇਹਨਾਂ ਦੇ, ਤੇ ਇਹ ਇੰਨਾ ਖਤਰਨਾਕ ਨਹੀਂ ਉਹਨੂੰ ਕਹਿ ਸਕਦੇ, ਕਿਉਂਕਿ ਉਹਨੇ ਆਪਣਾ ਸਰੂਪ ਬਦਲ ਲਿੱਤਾ। ਉਹ ਨਾਰਮਲ ਦਵਾਈਆਂ ਨਾਲ, ਪਰਹੇਜ਼ ਨਾਲ, ਖਾਣ ਪੀਣ ਦੀ ਅੱਛੀ ਆਦਤਾਂ ਨਾਲ ਇਹ ਬਿਮਾਰੀ ਠੀਕ ਹੋ ਸਕਦੀ ਹੈ। ਪਰ ਹਜੇ ਤੱਕ ਹਿੰਦੁਸਤਾਨ 'ਚ ਗਿਣਤੀ ਦੇ ਕੁਝ ਕੇਸਿਸ ਆਏ ਨੇ, ਜਿਹੜੇ ਨਾਲ ਦੀ ਨਾਲ ਡਿਟੈਕਟ ਹੋ ਗਏ ਤੇ ਉਹਨਾਂ ਦਾ ਨਾਲ ਦੀ ਨਾਲ ਇਲਾਜ ਹੋ ਗਿਆ। ਸੰਖੇਪ 'ਚ ਕਹਿਣ ਦੀ ਗੱਲ ਹੈ ਕਿ ਇਹ ਫੇਟਲ ਬਿਮਾਰੀ ਨਹੀਂ ਹੈਗੀ।
ਅੱਛਾ, ਜੇ ਗੱਲ ਕੀਤੀ ਜਾਵੇ ਤਾਂ ਕੀ ਇਹ ਇੱਕ ਭਿਆਨਕ ਰੂਪ ਲੈ ਸਕਦਾ ਹੈ?
ਨਹੀਂ, ਕਿਉਂਕਿ ਤਕਰੀਬਨ ਲੋਕ ਕਰੋਨਾ ਤੋਂ ਬਾਅਦ ਇਹਨਾਂ ਚੀਜ਼ਾਂ ਤੋਂ ਕਾਫੀ ਹੱਦ ਤੱਕ ਇਮਿਊਨ ਹੋ ਚੁੱਕੇ ਨੇ। ਲੋਕਾਂ ਨੇ ਆਪਣੀ ਖਾਣ ਪੀਣ ਦੀਆਂ ਕਾਫੀ ਆਦਤਾਂ ਨੂੰ ਸੁਧਾਰ ਲਿਆ ਹੈ। ਹਾਂ, ਪਰ ਉਹ ਲੋਕ ਜਿਹੜੇ ਬਿਨਾਂ ਕਿਸੇ ਡਾਕਟਰੀ ਸਲਾਹ ਤੋਂ ਦਵਾਈਆਂ ਲੈਂਦੇ ਨੇ, ਜਿੱਦਾਂ ਉਹਨਾਂ ਨੇ ਕਰੋਨਾ ਟਾਈਮ 'ਚ ਸਿੱਖ ਲਿਆ ਵੀ ਕੁਝ ਹੋ ਗਿਆ, ਅਜ਼ਿਥਰੋਮਾਈਸਿਨ ਖਾ ਲਈ ਜਾਂ ਡੋਲੋ ਖਾ ਲਈ ਜਾਂ ਵਿਟਾਮਿਨ ਸੀ ਖਾਂਦੇ ਰਹੋ, ਇਹਦੇ ਨਾਲ ਇਦਾਂ ਇਮਿਊਨਿਟੀਆਂ ਨਹੀਂ ਵੱਧਦੀਆਂ, ਬਲਕਿ ਉਹ ਬਿਮਾਰੀਆਂ ਤੋਂ ਰੈਜ਼ਿਸਟ ਹੋ ਰਹੇ ਨੇ, ਦਵਾਈਆਂ ਤੋਂ ਰੈਜ਼ਿਸਟ ਹੋ ਰਹੇ ਨੇ ਰਾਦਰ, ਬਿਮਾਰੀਆਂ ਤੋਂ ਤਾਂ ਬਿਮਾਰੀਆਂ ਵੱਲ ਨੂੰ ਵੱਧ ਹੀ ਰਹੇ ਨੇ ਉਹ।
ਅੱਛਾ ਸਰ, ਜੇ ਗੱਲ ਕੀਤੀ ਜਾਵੇ ਤਾਂ ਕਰੋਨਾ ਪਹਿਲਾਂ ਹੀ ਬਹੁਤ, ਮਤਲਬ ਕਹਿੰਦੇ ਨੇ ਵੀ ਇੰਡੀਆ 'ਚ ਨੁਕਸਾਨ ਕਰ ਚੁੱਕਿਆ ਜਦੋਂ ਆਇਆ ਸੀਗਾ, ਤੇ ਹੁਣ ਵੀ ਕਈ ਲੋਕਾਂ ਦੇ ਮਨ ਦੇ ਵਿੱਚ ਇਹ ਹੈ ਵੀ ਕਰੋਨਾ ਵਾਪਸ ਆਏਗਾ। ਬਹੁਤ ਵੱਡੇ ਵੱਡੇ ਨੈਸ਼ਨਲ ਚੈਨਲਾਂ ਤੇ ਖਬਰਾਂ ਲੱਗ ਜਾਂਦੀਆਂ ਨੇ ਵੀ ਕਰੋਨਾ ਵਾਪਸ ਆ ਸਕਦਾ ਹੈ, ਕਰੋਨਾ ਵਾਪਸ ਆਏਗਾ, ਇੰਡੀਆ 'ਚ ਫਿਰ ਆਏਗਾ। ਤੁਹਾਡੇ ਅਕੋਰਡਿੰਗ ਕੀ ਲੱਗਦਾ ਵੀ ਕਰੋਨਾ ਵਾਪਸ ਆਏਗਾ ਇਸ ਇੰਡੀਆ ਦੇ ਵਿੱਚ ਜਾਂ ਨਹੀਂ?
ਨਹੀਂ, ਕਰੋਨਾ ਵਾਪਸ ਨਹੀਂ ਆਊਗਾ, ਕਿਉਂਕਿ ਕਰੋਨਾ ਨੇ ਆਪਣਾ ਰੂਪ ਹੀ ਬਦਲ ਲਿੱਤਾ। ਜਿਹੜਾ ਉਹਦਾ ਹੁਣ ਵੇਰੀਐਂਟ ਹੈ, ਫੋਰਥ ਵੇਰੀਐਂਟ ਜਾ ਰਿਹਾ ਇਸ ਵੇਲੇ। ਉਹ ਕਰੋਨਾ ਐਜ਼ ਸੱਚ ਜਿਹੜਾ ਵਾ, ਉਹ ਹੁਣ ਡੋਮੀਨੈਂਟ ਹੋ ਚੁੱਕਾ ਹੈ, ਹਨਾ ਜੀ? ਉਹ ਡੋਰਮੈਂਟ ਸਟੇਟ 'ਚ ਚਲਾ ਗਿਆ। ਹੁਣ ਉਹ ਅੱਗੇ ਦੀ ਅੱਗੇ ਜਿਹੜੇ ਉਹਦੇ ਨਵੇਂ ਨਵੇਂ ਜਿਹੜੇ ਉਹਦੀ ਰੈਪਲੀਕੇਸ਼ਨਸ ਜਿਹਨੂੰ ਅਸੀਂ ਕਹਿੰਦੇ ਆ ਵੀ ਉਹ ਹੋ ਰਹੀਆਂ ਨੇ, ਤੇ ਉਹਦੇ ਕਰਕੇ ਹੈ। ਤੇ ਇਦਾਂ ਦਾ ਕੋਈ ਨਹੀਂ ਹੈਗਾ, ਜਿਹੜੇ ਨਿਊਜ਼ ਚੈਨਲ ਤੇ ਕਿਸੇ ਦਿਖਾਇਆ ਨਹੀਂ ਜਾਂਦਾ ਹੈਗਾ। ਕੁਝ ਇੱਕ YouTube channels ਤੇ ਉਦਾਂ ਦਿਖਾ ਦਿੰਦੇ ਨੇ, ਬਣਾ ਦਿੰਦੇ ਨੇ, ਕੁਝ ਫੇਕ ਬਣਾ ਦਿੰਦੇ ਨੇ ਵੀ ਇਸ ਜਗ੍ਹਾ ਤੇ ਇੱਥੇ 200 ਕੇਸ ਪਕੜੇ ਗਏ, ਉੱਥੇ 500 ਕੇਸ ਹੋ ਗਿਆ, ਜਾਂ ਉੱਥੇ ਕੇਸਿਸ ਵਧਣੇ ਸ਼ੁਰੂ ਹੋ ਗਏ। ਜਿੱਦਾਂ ਪਿਛਲੇ 2 ਕੁ ਮਹੀਨੇ ਪਹਿਲਾਂ ਚਾਈਨਾ ਦੀ ਇਦਾਂ ਨਿਊਜ਼ ਆਈ ਸੀਗੀ ਵੀ ਉਹਦੇ ਅੰਦਰ ਕਾਫੀ ਜ਼ਿਆਦਾ ਪੇਸ਼ੈਂਟ ਸੀਗੇ, ਦੁਬਾਰਾ ਤੇ ਲੋਕਾਂ ਨੂੰ ਹੋ ਗਿਆ, ਪਰ ਐਸਾ ਕੁਝ ਵੀ ਨਹੀਂ ਹੈ। ਨਾ WHO ਨੇ ਇਸ ਨੂੰ ਅਪਰੂਵ ਕੀਤਾ ਹੈ, ਨਾ ਕਿਸੇ ਹੋਰ ਸੰਸਥਾ ਨੇ ਇਹਨੂੰ ਅਪਰੂਵ ਕੀਤਾ ਹੈ।
ਅੱਛਾ ਸਰ, ਕੀ ਕਰੋਨਾ ਅਗਰ ਇੱਕ ਘਾਤਕ, ਮਤਲਬ ਇੱਕ ਨਵਾਂ ਰੂਪ ਲੈ ਲਏ, ਕਹਿੰਦੇ ਆ ਵੀ ਵਾਇਰਸ ਜਿਹੜਾ ਬਹੁਤ ਪੁਰਾਣਾ ਹੁੰਦਾ ਹੈ, ਉਹ ਬਸ ਆਪਣੇ ਜਿਹੜੇ ਨੇ ਤੌਰ ਤਰੀਕੇ ਬਦਲ ਕੇ ਔਰ ਇੱਕ ਨਵਾਂ ਜਿਹੜਾ ਹੈਗਾ ਉਹ ਵੇਰੀਐਂਟ 'ਚ ਆ ਜਾਂਦਾ, ਤਾਂ ਕੀ ਕਰੋਨਾ ਏਦਾਂ ਇੱਕ ਨਵੇਂ ਵੇਰੀਐਂਟ 'ਚ ਆ ਸਕਦਾ ਕੁਝ ਆਪਣਾ ਰੂਪ ਬਦਲ ਕੇ?
ਹਾਂਜੀ, ਥੋੜਾ ਬਹੁਤ ਆ ਸਕਦਾ ਹੈ। ਉਹਦਾ ਰੀਜ਼ਨ ਇਹੀ ਹੈ ਵੀ ਜਿਹੜੇ ਲੋਕ ਬਿਨਾਂ ਸਲਾਹ ਤੋਂ ਦਵਾਈਆਂ ਖਾਂਦੇ ਨੇ, ਬਿਮਾਰੀਆਂ ਜਿਹੜੀਆਂ ਨੇ ਉਹ ਆਪਣਾ ਰੂਪ ਬਦਲਦੀਆਂ ਨੇ। ਬਿਮਾਰੀਆਂ ਦੇ ਰੂਪ ਬਦਲਣ ਦਾ ਕਾਰਨ ਉਹੀ ਹੈ ਕਿਉਂਕਿ ਜਿਹੜੀ ਐਂਟੀਬਾਇਓਟਿਕ ਰੈਜ਼ਿਸਟੈਂਸ ਥੈਰੇਪੀ ਜਿਹੜੀ ਹੈ, ਉਹ ਲੋਕ ਅਪਣਾਉਂਦੇ ਨੇ ਬਿਨਾਂ ਕਿਸੇ ਦੀ ਸਲਾਹ ਤੋਂ, ਬਿਨਾਂ ਉਸ ਤੋਂ ਦਵਾਈ ਲੈਣੀ ਜਾਂ ਕੈਮਿਸਟਾਂ ਤੋਂ ਜਾ ਕੇ ਸਿੱਧਾ ਦਵਾਈ ਲੈਣੀ। ਐਕਚੁਅਲ ਚ ਉਹ ਕੋਈ, they are not the doctors. Doctors ਨੂੰ ਪਤਾ ਹੈ, ਉਹ ਪੜ੍ਹ ਲਿਖ ਕੇ ਬੈਠੇ ਨੇ ਵੀ ਦਵਾਈ ਕਿਹੜੀ ਖਾਣੀ ਚਾਹੀਦੀ ਹੈ, ਕਿਹੜੀ ਨਹੀਂ ਖਾਣੀ ਚਾਹੀਦੀ। ਸੈਲਫ ਮੈਡੀਕੇਸ਼ਨਸ ਜਾਂ ਦੂਸਰੇ ਬੈਠਿਆਂ ਕੋਲੋਂ ਲੈ ਕੇ ਦਵਾਈਆਂ, ਉਹਨਾਂ ਕਰਕੇ ਜਿਹੜੀ ਬਿਮਾਰੀਆਂ ਨੇ ਉਹ ਆਪਣੇ ਰੂਪ ਬਦਲਦੀਆਂ ਰਹਿੰਦੀਆਂ ਨੇ, ਜਿਹੜੀਆਂ ਨੁਕਸਾਨ ਕਰਦੀਆਂ ਨੇ।
ਬਹੁਤ ਬਹੁਤ ਸ਼ੁਕਰੀਆ ਸਰ। ਤਾਂ ਹੁਣ ਸਾਡੇ ਨਾਲ ਮੌਜੂਦ ਸੀ ਡਾਕਟਰ ਪੁਨੀਤ ਚੌਧਰੀ ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਇਸ ਵਿਸ਼ੇ ਤੇ। ਤੁਹਾਡੇ ਅਗਰ ਮਨ ਦੇ ਵਿੱਚ ਕੋਈ ਓਪੀਨੀਅਨ ਹੈ ਤਾਂ ਤੁਸੀਂ ਕਮੈਂਟ ਰਾਹੀਂ ਦੱਸ ਸਕਦੇ ਹੋ। ਇਸ ਤਰੀਕੇ ਦੀ ਖਾਸ ਪੇਸ਼ਕਸ਼ ਲੈ ਕੇ ਮੈਂ P9 News ਤੇ ਫਿਰ ਤੋਂ ਹਾਜ਼ਰ ਹੁੰਦਾ ਰਹੂੰਗਾ। ਧੰਨਵਾਦ।